ਦੇ ਸਾਬਕਾ ਪ੍ਰਧਾਨ ਸਤੀਸ਼ ਕੁਮਾਰ ਪੱਪੂ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕਰਨਲ ਇੰਦਰਪਾਲ ਸਿੰਘ ਜੀ ਧਾਲੀਵਾਲ, ਸਾਡੇ ਮੰਡਲ ਦੇ ਪ੍ਰਧਾਨ ਟੋਨੀ ਵਰਮਾ ਜੀ, ਬਲਜਿੰਦਰ ਸਿੰਘ ਜੀ ਜੋ ਕਿ ਸਾਡੇ ਲੇਬਰ ਸੈੱਲ ਦੇ ਕਨਵੀਨਰ ਨੇ, ਇੰਦਰਪਾਲ ਧੀਮਾਨ ਜੀ, ਸਰਪੰਚ ਗੁਰਦਿਆਲ ਜੀ, ਅਵਤਾਰ ਸਿੰਘ ਚੀਮਾ ਜੀ ਜੋ ਸਾਡੇ ਵਿੱਚ ਆਏ ਆ, ਇਹਨਾਂ ਨੂੰ ਜੀ ਆਇਆਂ ਆਖਦੇ ਆ।
ਭਾਈ, ਇੱਕ ਮਿੰਟ। ਵੀਰੇ, ਪਿੱਛੇ ਹੋਏ ਮਾੜਾ। ਵੀਰੇ, ਬੈਠੋ ਬੈਠੋ, ਪਿੱਛੇ ਬੈਠੋ।
ਹੁਣ ਮੈਂ ਜਸਵੀਰ ਸਿੰਘ ਗਿੱਲ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਬਿੱਟੂ ਜੀ ਨੂੰ ਸਰੋਪਾ ਪਾ ਕੇ ਉਹਨਾਂ ਨੂੰ ਜੀ ਆਇਆਂ ਕਹਿਣ ਤੇ ਉਹਨਾਂ ਦਾ ਸਨਮਾਨ ਕਰਨ।
ਮਾੜਾ ਜਿਹਾ ਉਧਰ ਹੋਇਓ ਭਾਜੀ।
ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਹੁਣ ਮੈਂ ਸਮਾਂ ਬਹੁਤ ਹੋ ਗਿਆ, ਅੱਗੇ ਹੀ ਲੇਟ ਆ, ਤੁਹਾਡੇ ਸਾਰਿਆਂ ਤੋਂ ਮਾਫੀ ਵੀ ਮੰਗਦੇ ਆ ਕਿ ਲੇਟ ਹੋ ਗਏ। ਸੋ ਹੁਣ ਮੈਂ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਸਾਰਿਆਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਰਵਨੀਤ ਸਿੰਘ ਬਿੱਟੂ ਜੀ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਰਵਨੀਤ ਸਿੰਘ ਬਿੱਟੂ।
ਸਾਡੇ ਜਿਨ੍ਹਾਂ ਦਾ ਸਾਰਾ ਰਹਿਨੁਮਾਈ ਕੰਮ ਚੱਲ ਰਿਹਾ, ਸਾਡੇ ਜ਼ਿਲ੍ਹਾ ਪ੍ਰਧਾਨ ਮੰਡਲ ਖਾਸ ਤੌਰ ਤੇ ਸਾਡੇ ਪੱਪੂ ਜੀ ਪ੍ਰਧਾਨ ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਜਿਨ੍ਹਾਂ ਦੀ ਰਹਿਨੁਮਾਈ ਅੱਜ ਸਾਰਾ ਇਹ ਪ੍ਰੋਗਰਾਮ ਹੋ ਰਿਹਾ।
ਭਾਜੀ, ਪਿੱਛੇ ਆ ਜਾਓ ਪਲੀਜ਼, ਥੋੜਾ ਜਿਹਾ ਪਿੱਛੇ ਹੋ ਪਲੀਜ਼। ਮੇਰੇ ਫੋਨ ਆ ਰਿਹਾ। ਰਾਹੁਲ, ਆ ਮਾੜਾ ਕਵਰ ਕਰੋ। ਦੋਨਾਂ ਪਾਸੇ, ਦੋਨਾਂ ਪਾਸੇ, ਦੋਨਾਂ ਪਾਸੇ, ਆਪਣੇ ਦੋਨਾਂ ਵਿੱਚ।
ਮੇਰੀ ਮੁਰਾਦ ਸਾਡੇ ਗਿੱਲ ਸਾਹਿਬ ਤੇ ਉਹਨਾਂ ਦਾ ਸਾਰਾ ਹੀ ਆਪਣਾ ਪਰਿਵਾਰ ਤੇ ਇਹ ਪਰਿਵਾਰ ਸਾਰੇ ਜਗਰਾਉਂ ਦੇ ਵਿੱਚ ਇਹ ਸਾਰਾ ਪਰਿਵਾਰ ਆ ਜਿਹੜਾ ਆ ਸਾਰੇ ਥੋੜਾ ਥੋੜਾ ਪਿੱਛੇ ਹੋ ਜਾਓਗੇ, ਸਾਰਾ ਬੜਾ ਵਧੀਆ ਰਹੂਗਾ। ਆ ਸਾਰੇ ਆਪਣੇ ਜਿਹੜੇ ਵਰਕਰ ਨੇ ਗਿੱਲ ਦਾ, ਆਪਾਂ ਥੋੜਾ ਜਿਹਾ ਇੱਧਰ ਹੋ ਜਾਓ, ਆਪਾਂ ਪਿੱਛੇ ਹੈਲੋ ਹੈਲੋ, ਆਵਾਜ਼ ਥੋੜਾ ਜਿਹਾ ਇੱਧਰ ਹੋ ਜਾਓ, ਬਹਿ ਜਾਓ, ਥੋੜਾ ਇੱਧਰ ਹੋ ਜਾਓ।
ਆ ਜਾਓ, ਆ ਜਾਓ।
ਸਾਰੇ ਬੈਠੇ ਆ ਕੁਰਸੀਆਂ ਤੇ ਜਿਹੜੇ ਲੋਕ,
ਮਾਤਾ ਜੀ, ਦੇਖਿਓ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਬੀਬੀ ਜੀ, ਸਤਿ ਸ਼੍ਰੀ ਅਕਾਲ। ਬੱਚੇ ਮੇਰੇ ਚੱਕ ਲਓ ਤੁਸੀਂ ਵੀ ਆਪਣਾ।
ਲਾਈਵ।
ਬਹੁਤ ਵਧੀਆ।